ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਹੈ? ਹੋਪ ਸਾਰੇ ਵਧੀਆ ਹੋਣਗੇ। ਅੱਜ ਜਿਹੜੀ ਵੀਡੀਓ ਹੈਗੀ ਹੈ, ਉਸ ਵਿੱਚ ਆਪਾਂ ਦੇਖਾਂਗੇ ਕਿ ਪੰਜ ਸੌ ਸ਼ਬਦ ਵਿੱਚ ਅਧਿਆਪਕ ਦਿਵਸ ਤੇ ਇੱਕ ਛੋਟਾ ਜਿਹਾ ਲੇਖ ਹੈ। ਠੀਕ ਹੈ ਜੀ, ਆਓ ਦੇਖੀਏ। ਅਧਿਆਪਕ ਦਿਵਸ ਵਿਦਿਆਰਥੀਆਂ ਦੇ ਜੀਵਨ ਵਿੱਚ ਅਧਿਆਪਕਾਂ ਦੇ ਸ਼ਾਨਦਾਰ ਯੋਗਦਾਨ ਦਾ ਸਨਮਾਨ ਕਰਨ ਅਤੇ ਮਨਾਉਣ ਲਈ ਸਮਰਪਿਤ ਇੱਕ ਮੌਕਾ ਹੈ। ਹਰ ਸਾਲ ਪੰਜ ਸਤੰਬਰ ਨੂੰ ਅਧਿਆਪਕ ਦਿਵਸ ਜਿਹੜਾ ਹੈ ਉਹ ਮਨਾਇਆ ਜਾਂਦਾ ਹੈ ਤੇ ਇਸ ਤਰੀਕ ਇਹ ਤਰੀਕ ਇਸ ਲਈ ਵੀ ਚੁਣੀ ਗਈ ਸੀ ਕਿਉਂਕਿ ਇਹ ਪ੍ਰਸਿੱਧ ਦਾਰਸ਼ਨਿਕ ਅਤੇ ਵਿਦਵਾਨ ਡਾਕਟਰ ਜਿਹੜੇ ਹੈਗੇ ਆ ਸਰਵਪੱਲੀ ਰਾਧਾ ਕ੍ਰਿਸ਼ਨ ਦੀ ਜਨਮ ਵਰ੍ਹੇਗੰਢ ਇਸ ਦਿਨ ਆਉਂਦੀ ਹੈ। ਉਹ ਭਾਰਤ ਦੇ ਦੂਜੇ ਰਾਸ਼ਟਰਪਤੀ ਸਨ। ਅਧਿਆਪਕ ਦਿਵਸ ਮਨਾਉਣ ਦਾ ਮਕਸਦ ਉਹਨਾਂ ਸਾਰੇ ਅਧਿਆਪਕਾਂ ਦਾ ਧੰਨਵਾਦ ਕਰਨਾ ਹੈ ਜੋ ਗਿਆਨ ਪ੍ਰਦਾਨ ਕਰਨ ਅਤੇ ਵਿਦਿਆਰਥੀਆਂ ਨੂੰ ਪ੍ਰੇਰਿਤ ਕਰਨ ਦੇ ਉਦੇਸ਼ ਲਈ ਆਪਣੇ ਜੀਵਨ ਸਮਰਪਿਤ ਕਰਦੇ ਹਨ। ਡਾਕਟਰ ਰਾਧਾ ਕ੍ਰਿਸ਼ਨ ਸਮਾਜ ਲਈ ਇੱਕ ਪਰਿਵਰਤਨਕਾਰੀ ਸਾਧਨ ਵਜੋਂ ਸਿੱਖਿਆ ਦੇ ਸਾਧਨਾਂ ਵਿੱਚ ਪੱਕਾ ਵਿਸ਼ਵਾਸ ਰੱਖਦੇ ਸੀ। ਉਹਨਾਂ ਦਾ ਮੰਨਣਾ ਸੀ ਕਿ ਸਿੱਖਿਆ ਕੇਵਲ ਗਿਆਨ ਪ੍ਰਾਪਤ ਕਰਨ ਲਈ ਨਹੀਂ, ਸਗੋਂ ਹਮਦਰਦੀ ਅਤੇ ਹਮਦਰਦੀ ਦੀ ਭਾਵਨਾ ਵਧਾਉਣ ਲਈ ਵੀ ਹੈ। ਇਹ ਉਹਨਾਂ ਦੀ ਨਿਮਰਤਾ ਸੀ ਜਿਸ ਨੇ ਉਹਨਾਂ ਨੂੰ ਸੁਝਾਅ ਦਿੱਤਾ ਕਿ ਉਹਨਾਂ ਦਾ ਜਨਮ ਦਿਨ ਆਪਣੇ ਤੌਰ 'ਤੇ ਨਹੀਂ, ਸਗੋਂ ਅਧਿਆਪਕਾਂ ਦੇ ਸਨਮਾਨ ਦੇ ਦਿਨ ਵਜੋਂ ਮਨਾਇਆ ਜਾਣਾ ਚਾਹੀਦਾ ਹੈ। ਇਹ ਸੰਕੇਤ ਨਿਰਸਵਾਰਥਤਾ ਦੀ ਮਿਸਾਲ ਦਿੰਦਾ ਹੈ ਜੋ ਅਧਿਆਪਕ ਪੇਸ਼ੇ ਨੂੰ ਅਧਿਆਪਕਨ ਪੇਸ਼ੇ ਨੂੰ ਪ੍ਰਭਾਵਿਤ ਪਰਿਭਾਸ਼ਿਤ ਕਰਦਾ ਹੈ। ਅਧਿਆਪਕ ਵਿਦਿਆਰਥੀਆਂ ਦੇ ਜੀਵਨ ਵਿੱਚ ਇੱਕ ਲਾਜ਼ਮੀ ਭੂਮਿਕਾ ਨਿਭਾਉਂਦੇ ਹਨ, ਕਿਉਂਕਿ ਉਹਨਾਂ ਦੀ ਭੂਮਿਕਾ ਬੱਚਿਆਂ ਦੇ ਮਨਾਂ ਨੂੰ ਆਕਾਰ ਦਿੰਦੀ ਹੈ। ਸਿੱਖਿਆ ਦਾ ਸਫ਼ਰ ਅਜਿਹਾ ਹੈ ਜਿਸ ਵਿੱਚ ਇਕੱਲਿਆਂ ਨਹੀਂ ਜਾਇਆ ਜਾ ਸਕਦਾ। ਬੱਚੇ ਨੂੰ ਇੱਕ ਹੱਥ ਦੀ ਜਿਹੜੀ ਲੋੜ ਹੁੰਦੀ ਹੈ, ਜਿਸ ਨੂੰ ਉਹ ਫੜ ਕੇ ਅੱਗੇ ਜਾ ਸਕਦਾ ਹੈ।
ਤੇ ਉਸ 'ਤੇ ਭਰੋਸਾ ਕਰ ਸਕਦੇ ਹਨ। ਇਸ ਨੂੰ ਸਮਰਪਿਤ ਅਧਿਆਪਕਾਂ ਦੇ ਮਾਰਗਦਰਸ਼ਨ, ਸਲਾਹ ਅਤੇ ਸਮਰਥਨ ਦੀ ਲੋੜ ਹੈ, ਜੋ ਰਸਤੇ ਵਿੱਚ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਹਨ। ਉਹ ਇਹ ਯਕੀਨੀ ਬਣਾਉਣ ਕਿ ਯਕੀਨੀ ਬਣਾਉਣ ਵਿੱਚ ਆਪਣਾ ਸਮਾਂ, ਊਰਜਾ ਅਤੇ ਜਨੂੰਨ ਲਗਾਉਂਦੇ ਸਨ ਕਿ ਵਿਦਿਆਰਥੀ ਉਹਨਾਂ ਸਾਧਨਾਂ ਨਾਲ ਲੈਸ ਹਨ ਜਿਨ੍ਹਾਂ ਦੀ ਉਹਨਾਂ ਨੂੰ ਜੀਵਨ ਵਿੱਚ ਸਫਲ ਹੋਣ ਦੀ ਲੋੜ ਹੈ। ਉਹ ਵਿਦਿਆਰਥੀਆਂ 'ਤੇ ਵਿਸ਼ਵਾਸ ਕਰਦੇ ਸਨ ਜਦੋਂ ਉਹ ਆਪਣੇ ਆਪ ਨੂੰ ਆਪਣੇ ਆਪ 'ਤੇ ਸ਼ੱਕ ਕਰਦੇ ਸਨ ਅਤੇ ਉਹਨਾਂ ਨੂੰ ਸਿਤਾਰਿਆਂ ਤੱਕ ਪਹੁੰਚਾਉਣ ਲਈ ਉਤਸ਼ਾਹਿਤ ਕਰਦੇ ਸਨ। ਅਧਿਆਪਕ ਸਿਰਫ ਸਿੱਖਿਅਕ ਨਹੀਂ ਹੁੰਦੇ, ਸਗੋਂ ਉਹ ਸਲਾਹਕਾਰ, ਮਾਰਗਦਰਸ਼ਨ ਅਤੇ ਮਿੱਤਰ ਦੀ ਭੂਮਿਕਾ ਵੀ ਨਿਭਾਉਂਦੇ ਹਨ। ਆਪਣੇ ਕਿੱਤੇ ਪ੍ਰਤੀ ਉਹਨਾਂ ਦੀ ਵਚ ਵਚਨਬੱਧਤਾ ਬੇਮਿਸਾਲ ਹੈ ਹੈ। ਹਰ ਅਧਿਆਪਕ ਅਲੱਗ-ਅਲੱਗ ਹੁੰਦਾ ਹੈ ਅਤੇ ਕਲਾਸਰੂਮ ਵਿੱਚ ਆਪਣੀ ਪਹੁੰਚ ਲਿਆਉਂਦਾ ਹੈ। ਕੁਝ ਅਧਿਆਪਕ ਸਖਤ ਟਾਸਟ ਟਾਸਕ ਮਾਸਟਰ ਹੁੰਦੇ ਹਨ, ਵਿਦਿਆਰਥੀਆਂ ਨੂੰ ਉਹਨਾਂ ਦੀ ਸਭ ਤੋਂ ਵਧੀਆ ਪ੍ਰਾਪਤੀ ਲਈ ਪ੍ਰੇਰਿਤ ਕਰਦੇ ਹਨ, ਜਦੋਂ ਕਿ ਦੂਸਰੇ ਹਮਦਰਦ ਸਰੋਤ ਹੁੰਦੇ ਹਨ। ਜਦੋਂ ਵਿਦਿਆਰਥੀਆਂ ਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਹ ਇੱਕ ਮਾਰ ਮਾਰਗਦਰਸ਼ਕ ਦੇ ਹੱਥ ਪੇਸ਼ ਕਰਨ ਲਈ ਤਿਆਰ ਹੁੰਦੇ ਹਨ। ਵਿਦਿਆਰਥੀਆਂ ਨੂੰ ਉਤਸ ਉਤਸੁਕ ਹੋਣ ਅਤੇ ਪਾਠ ਪੁਸਤਕਾਂ ਦੀ ਸੀਮਾ ਤੋਂ ਪਰੇ ਗਿਆਨ ਦੀ ਖੋਜ ਕਰਨ ਲਈ ਪ੍ਰੇਰਿਤ ਕਰਨ ਪਿੱਛੇ ਅਧਿਆਪਕ ਇੱਕ ਪ੍ਰੇਰਕ ਸ਼ਕਤੀ ਹਨ। ਅਧਿਆਪਕ ਦਿਵਸ 'ਤੇ ਅਧਿਆ ਵਿਦਿਆਰਥੀ ਆਪਣੇ ਅਧਿਆਪਕਾਂ ਨੂੰ ਕਾਰਡ ਅਤੇ ਫੁੱਲਾਂ ਵਰਗੇ ਪ੍ਰਸ਼ੰਸਾ ਦੇ ਟੋਕਨ ਪੇਸ਼ ਕਰਦੇ ਹਨ। ਹਾਲਾਂਕਿ ਇਸ ਦਿਨ ਦੀ ਮਹੱਤਤਾ ਜਸ਼ਨਾਂ ਤੋਂ ਕਿਤੇ ਵੱਧ ਜਾਂਦੀ ਹੈ। ਇਹ ਦਿਨ ਅਧਿਆਪਕਾਂ ਅਤੇ ਸਿੱਖਿਆ ਦੋਵਾਂ ਦੀ ਮਹੱਤਤਾ ਨੂੰ ਦਰਸਾਉਣ ਦਾ ਦਿਨ ਹੈ। ਅਧਿਆਪਕ ਦਾ ਕਿੱਤਾ ਸਮਰਪਣ ਅਤੇ ਕੁਰਬਾਨੀ ਦਾ ਹੈ। ਇਹ ਜ਼ਰੂਰੀ ਹੈ ਕਿ ਵਿਦਿਆਰਥੀ ਆਪਣੇ ਯਤਨਾਂ ਨੂੰ ਸਵੀਕਾਰ ਕਰਨ ਅਤੇ ਨਾ ਸਿਰਫ ਇਸ ਦਿਨ ਬਲਕਿ ਪੂਰੇ ਸਾਲ ਵਿੱਚ ਪ੍ਰਸ਼ੰਸਾ ਕਰਨ। ਇਸ ਅਧਿਆਪਕ ਦਿਵਸ 'ਤੇ ਆਓ ਅਸੀਂ ਅਧਿਆਪਕਾਂ ਦੇ ਸਮਰਪਣ ਦਾ ਸਨਮਾਨ ਕਰੀਏ ਅਤੇ ਦਿਲੋਂ ਧੰਨਵਾਦ ਕਰੀਏ ਅਤੇ ਪ੍ਰਗਟ ਧੰਨਵਾਦ ਪ੍ਰਗਟ ਕਰੀਏ। ਜਿਵੇਂ ਕਿ ਵਿਦਿਆਰਥੀ ਸਿੱਖਣ ਦੀ ਯਾਤਰਾ ਸ਼ੁਰੂ ਕਰਦੇ ਹਨ, ਉਹਨਾਂ ਨੂੰ ਗਿਆਨ ਦੀ ਮਿਸਾਲ ਲੈ ਨੂੰ ਲੈ ਕੇ ਜਾਣਾ ਚਾਹੀਦਾ ਹੈ ਜੋ ਉਹਨਾਂ ਦੇ ਅਧਿਆਪਕਾਂ ਨੇ ਉਹਨਾਂ ਤੱਕ ਪਹੁੰਚਾ ਪਹੁੰਚਾਇਆ ਹੈ ਅਤੇ ਉਹਨਾਂ ਨੂੰ ਮਾਣ ਮਹਿਸੂਸ ਕਰਨਾ ਚਾਹੀਦਾ ਹੈ।
ਵਿਦਿਆਰਥੀਆਂ ਇਹਨਾਂ ਲੇਖਾਂ ਦੀ ਵਰਤੋਂ ਉਹਨਾਂ ਅਧਿਆਪਕਾਂ ਲਈ ਪ੍ਰਸ਼ੰਸਾ ਅਤੇ ਧੰਨਵਾਦ ਪ੍ਰਗਟ ਕਰਨ ਲਈ ਕਰ ਸਕਦੇ ਹਨ, ਜੋ ਗਿਆਨ, ਬੁੱਧੀ ਅਤੇ ਚਰਿੱਤਰ ਨਿਰਮਾਣ ਕਰਨ ਦੇ ਮਾਰਗ ਨੂੰ ਰੋਸ਼ਨ ਕਰਨ ਵਾਲੇ ਮਾਰਗਦਰਸ਼ਨ ਹਨ। ਅਧਿਆਪਕ ਦਿਵਸ ਦੀਆਂ ਮੁਬਾਰਕਾਂ। ਦੋਸਤੋ, ਇਹ ਜਿਹੜਾ ਲੇਖ ਹੈ ਤੁਹਾਨੂੰ ਕਿੱਦਾਂ ਦਾ ਲੱਗਿਆ? ਤੁਸੀਂ।